ਬੇਟੇ ਦਾ ਕੀ ਨਾਮ ਸੀਗਾ?
ਆਸ਼ੂ ਮੋਂਗਾ ਜੀ।
ਕੀ ਹੋਇਆ ਕੀ ਬੇਟੇ ਦੇ?
ਬੇਟੇ ਦੇ ਸਿਰ 'ਚ ਗੋਲੀ ਮਾਰੀ ਗਈ।
ਇਹ ਕਿਵੇਂ ਹੋਈ ਜੀ, ਕੋਈ ਪਤਾ ਲੱਗਾ ਤੁਹਾਨੂੰ?
ਜੀ ਨਹੀਂ, ਪਤਾ ਨਹੀਂ ਲੱਗਾ ਕਿੰਨੇ ਮਾਰੀ ਗੋਲੀ।
ਅੱਛਾ, ਤੁਹਾਡੇ ਪਰਿਵਾਰ ਦੇ ਵਿੱਚ ਤੁਹਾਡੇ ਕਿੰਨੇ ਬੇਟੇ ਸੀ? ਇਹ ਕਿੰਨਵਾਂ ਬੇਟਾ ਸੀ?
ਇਹ ਤੀਸਰਾ ਬੇਟਾ ਜੀ, ਦੋ ਬੇਟੇ ਵੱਡੇ ਨੇ ਜੀ।
ਇਹ ਕਿੱਥੇ ਗੋਲੀ ਵੱਜੀ ਜੀ?
ਇਹ ਮੱਥੇ 'ਚ ਵੱਜੀ।
ਕੀ ਕੰਮ ਕਰਦਾ ਸੀ ਇਹ?
ਇਹ ਮੇਰੇ ਨਾਲ ਹੀ ਕੰਮ ਗੱਡੀਆਂ ਗੁੱਡੀਆਂ ਨੇ ਕਰਦਾ ਸੀ ਸਾਰਾ ਕੁਛ।
ਕਿੰਨੀ ਕੁ ਉਮਰ ਕਿੰਨੀ ਕੁ ਸੀ?
29 ਸਾਲ ਜੀ।
ਇਹ ਮੈਰਿਡ ਸੀਗਾ?
ਹਾਂਜੀ।
ਬੱਚੇ ਵੀ ਹੈਗੇ ਸੀ?
ਇੱਕ ਬਿਟੀਆ ਹੈਗੀ ਹੈ 6 ਮਹੀਨੇ ਦੀ।
ਕਿਹੜੀ ਜਗ੍ਹਾ ਤੇ ਗੋਲੀ ਚੱਲੀ ਹੈ?
ਇਹ ਮਖੂ ਗੇਟ ਜੀ।
ਕੋਈ ਪਤਾ ਲੱਗਿਆ ਕਾਰਨਾਂ ਦਾ ਕਿਸ ਕਰਕੇ?
ਨਾ ਜੀ, ਕੋਈ ਪਤਾ ਨਹੀਂ, ਮੈਨੂੰ ਨਹੀਂ ਕੋਈ ਕਿਸੇ ਗੱਲ ਦਾ ਪਤਾ ਕੋਈ। ਮੈਂ ਤਾਂ ਮਖੂ ਗੇਟ ਆ ਕੇ ਪਤਾ ਲੱਗਾ ਵੀ
ਇਹ ਟੈਟੂ ਦੀ ਦੁਕਾਨ ਸੀ?
ਹਾਂਜੀ, ਟੈਟੂ ਦੀ ਦੁਕਾਨ ਤੇ ਪਤਾ ਨਹੀਂ ਗਏ ਕਿ।
ਮੈਂ ਟੈਟੂ ਕਰਨ ਲੱਗਾ ਸੀ, ਕੋਈ ਆਪਣੇ ਕੋਲੇ ਕਲਾਇੰਟ ਆਏ ਹੋਏ ਸੀ ਤੇ ਉਹਨਾਂ ਨਾਲ ਗੱਲਬਾਤ ਕਰਦੇ ਆ ਤੇ ਮੈਨੂੰ ਪਤਾ ਲੱਗਾ ਵੀ ਦੋ ਮੁੰਡੇ ਆਏ ਅਚਾਨਕ, ਕਹਿੰਦੇ ਵੀਰੇ ਟੈਟੂ ਕਰਾਉਣਾ। ਮੈਂ ਕਿਹਾ ਵੀਰੇ ਬੈਠੋ, ਮੈਂ ਪਾਣੀ ਪੂਣੀ ਪਿਆਇਆ। ਉਦੋਂ ਨੂੰ ਦੋ ਬੰਦੇ ਬਾਹਰ ਹੋਰ ਆਏ। ਮੈਂ ਜਾ ਕੇ ਜਦੋਂ ਬੂਹਾ ਉਹਨਾਂ ਨੇ ਖੜਕਾਇਆ, ਮੈਂ ਵੈਸੇ ਬੂਹਾ ਓਪਨ ਕੀਤਾ ਤੇ ਉਹਨਾਂ ਨੇ ਮੈਨੂੰ ਗਲਮੇ ਤੋਂ ਫੜਿਆ। ਮੈਨੂੰ ਕਹਿੰਦੇ ਵੀ ਕੀ ਗੱਲ ਆ ਤੇਰੀ, ਆਏ ਹੋ? ਤੇ ਬੰਦੇ ਨਾ ਮੈਨੂੰ ਉਹ ਪਛਾਣ ਸੀ ਨਾ ਉਹ, ਤੇ ਮੈਨੂੰ ਤਾਂ ਇਸ ਵੀ ਕਲਾਇੰਟ ਹੈ। ਤੇ ਜਦੋਂ ਉਹਨਾਂ ਨੇ ਮੈਨੂੰ ਬਾਹਰ ਖਿੱਚਿਆ ਤੇ ਉਹਨਾਂ ਨੇ ਇੱਕ ਦੂਜੇ ਨਾਲ ਹਬੜਾ ਤਬੜੀ ਕੀਤਾ। ਜਦੋਂ ਰੌਲਾ ਰੂਲਾ ਪਾਇਆ ਤੇ ਮੈਂ ਬਾਹਰ ਨੂੰ ਭੱਜ ਗਿਆ ਬਾਹਰ ਨੂੰ, ਤੇ ਪਿੱਛੋਂ ਆਵਾਜ਼ਾਂ ਹੀ ਆਈਆਂ ਗੋਲੀਆਂ ਦੀਆਂ। ਬਾਕੀ
ਜਿੰਦੇ ਗੋਲੀ ਲੱਗੀ ਆ, ਉਹ ਬੰਦਾ ਕੌਣ ਆ?
ਪਤਾ ਨਹੀਂ ਭਾਜੀ, ਮੈਨੂੰ ਸੱਚੀ ਕੋਈ ਨਹੀਂ ਜਾਣਦਾ। ਮੈਂ ਤਾਂ ਜੇ 10 ਦਿਨ ਹੋਏ ਕੰਮ
ਇੱਥੇ ਕੰਮ ਕਰਾਉਣ ਲਈ ਆਇਆ ਸੀਗਾ?
ਭਾਜੀ, ਉਹ ਇਹ ਬਾਅਦ ਚੋਂ ਆਏ ਨੇ ਜਿਨ੍ਹਾਂ ਦੇ ਗੋਲੀ ਵੱਜੀ ਹੈ।
ਇਹ ਕਿਹੜੀ ਜਗ੍ਹਾ ਤੇ?
ਇਹ ਉਹਨਾਂ ਦੇ ਮਗਰ ਆਏ ਸੀ ਜਿਹੜੇ ਮੁੰਡੇ ਆਏ ਸੀਗੇ ਪਹਿਲਾਂ।
ਇਹ ਕਿਹੜੀ ਜਗ੍ਹਾ ਤੇ ਕਿੱਥੇ ਗੋਲੀ ਚੱਲੀ ਹੈ?
ਭਾਜੀ ਪਤਾ ਹੀ ਨਹੀਂ, ਮੈਂ ਬਾਹਰ ਹੀ, ਉਹਨਾਂ ਨੇ ਮੈਨੂੰ ਪਹਿਲਾਂ ਗਲਮੇ ਤੋਂ ਫੜ ਕੇ ਬਾਹਰ ਕੱਢਿਆ ਸਭ ਤੋਂ ਪਹਿਲਾਂ।
ਨਹੀਂ, ਇਹ ਦੁਕਾਨ ਕਿਹੜੀ ਆ, ਕਿੱਥੇ ਆ ਦੁਕਾਨ ਇਹ?
ਦੁਕਾਨ ਮੱਖੂ ਗੇਟ ਭਾਜੀ।
ਠੀਕ ਹੈ, ਤੁਸੀਂ ਇੱਥੇ?
ਮੈਂ ਇੱਥੇ ਭਾਜੀ 10-15 ਦਿਨ ਹੀ ਹੋਏ ਦੁਕਾਨ ਖੋਲੀ ਨੂੰ ਆਪਣਾ ਜੀ।
ਅੱਛਾ, ਤੁਹਾਨੂੰ ਦੁਕਾਨ।
ਆਪਣਾ 10-15 ਦਿਨ ਪਹਿਲਾਂ ਮੇਰਾ ਚੰਡੀਗੜ੍ਹ ਕੰਮ ਸੀਗਾ ਭਾਜੀ।
ਇਹ ਬੰਦਾ ਉਹਨਾਂ ਦੇ ਨਾਲ ਦਾ ਹੀ ਹੈ ਜਿਹੜੇ?
ਇਹ ਭਾਜੀ, ਇਹ ਬੰਦੇ ਬਾਅਦ ਚੋਂ ਆਏ ਨੇ, ਉਹਨਾਂ ਦੇ ਮਗਰ ਆਏ ਨੇ।
ਜਿਹਨੇ ਗੋਲੀ ਵੱਜੀ ਇਹ ਕੌਣ ਹੈ?
ਭਾਜੀ ਮੈਨੂੰ ਨਹੀਂ ਪਤਾ, ਇਹ ਬੰਦੇ ਉਹ ਨੇ ਜਿਹੜੇ ਮਗਰੋਂ ਆਏ ਸੀਗੇ।
ਭੂਸ਼ਣ ਕੁਮਾਰ ਜਿਹੜਾ ਹੈਗਾ ਬਲੋਚਾਂ ਵਾਲੀ ਗਲੀ ਦੇ ਵਿੱਚ ਰਹਿਣ ਵਾਲਾ ਹੈਗਾ, ਇਹ ਇੱਥੇ ਆਇਆ ਸੀ। ਪਹਿਲੇ ਦੋ ਬੰਦੇ ਕੋਈ ਦੁਕਾਨ ਤੇ ਕੋਈ ਹੋਰ ਆਏ ਹੋਏ ਸੀ, ਉਸ ਤੋਂ ਬਾਅਦ ਇਹ ਆਇਆ। ਇਹਨਾਂ ਦੀ ਆਪਸ ਵਿੱਚ ਕੀ ਗੱਲਬਾਤ ਹੋਈ ਹੈ, ਇਹ ਅਜੇ ਕਲੀਅਰ ਨਹੀਂ ਹੋਇਆ ਤੇ ਉਹ ਕਿਸੇ ਬੰਦੇ ਵੱਲੋਂ ਇਹਦੇ ਜਿਹੜੇ ਹੈਗੇ ਗੋਲੀ ਮਾਰੀ ਗਈ ਹੈ ਤੇ ਮੌਕੇ ਤੇ ਸਪੌਟ ਤੇ ਡੈਥ ਹੋਈ ਹੈ। ਇਹਨੂੰ ਲੈ ਕੇ ਜਾ ਰਹੇ ਹਾਂ ਅਸੀਂ ਹਸਪੀਟਲ, ਫਿਰ ਵੀ ਇਹਨੂੰ ਕੇਅਰ ਪਹਿਲਾਂ ਹਸਪੀਟਲ ਲੈ ਕੇ ਜਾ ਰਹੇ ਹਾਂ, ਉਸ ਤੋਂ ਬਾਅਦ ਤੁਹਾਨੂੰ ਸਟੇਟ ਬਾਅਦ ਚ।
ਸਰ, ਆਮਨੇ ਸਾਹਮਣੇ ਗੋਲੀਆਂ ਚੱਲੀਆਂ ਜੀ, ਆਮਨੇ ਸਾਹਮਣੇ ਗੋਲੀਆਂ।
ਕੋਈ ਗੈਂਗ? ਇਹ ਅਜੇ ਆਏ ਆ ਮੌਕੇ ਤੇ, ਸਾਨੂੰ ਪਹਿਲੇ ਇਨਵੈਸਟੀਗੇਸ਼ਨ ਕਰ ਲੈਣ ਦਿਓ, ਫਿਰ ਅਸੀਂ ਤੁਹਾਨੂੰ ਡਿਟੇਲ ਦੇ ਦਾਂਗੇ।